ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਮੱਝਾਂ ਤੇ ਦੋ ਗਾਵਾਂ, ਟੋਟਲ ਛੇ ਪਸ਼ੂ ਤੁਹਾਨੂੰ ਦਿਖਾਉਣੇ ਆ ਤੇ ਛੋਟੇ ਵੱਡੇ ਭਾਅ ਤੁਹਾਨੂੰ ਸਾਰੇ ਵਿਖਾਵਾਂਗੇ। ਵੀਡੀਓ ਪੂਰੀ ਵੇਖਿਓ ਐਂਡ ਤੱਕ। ਤੇ ਬਾਕੀ ਇਹ ਆ ਵੀ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਹਾਂਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
1965752।
ਠੀਕ ਆ।
ਹਾਂਜੀ।
ਤੇ ਅੱਜ ਹੈਗੀਆਂ ਟੋਟਲ?
ਅੱਜ ਚਾਰ ਮੱਝਾਂ, ਦੋ ਗਾਵਾਂ। ਮੇਰਾ ਵੀਰ ਸਾਰੀ ਵੀਡੀਓ ਐਂਡ ਤੱਕ ਵੇਖਿਓ, ਤੋੜ ਤੱਕ ਹੀ। ਸਾਰੇ ਮਾਲ ਭਾਅ ਨਾਲ ਆਪਣੇ ਕੋਲ ਹੈਗਾ।
ਅੱਜ ਮਤਲਬ ਹਰ ਵੈਰਾਈਟੀ ਦਾ ਪਸ਼ੂ ਹੈਗਾ ਜੀ?
ਵੈਰਾਈਟੀ, ਗਾਈ ਦੀ ਗਾਈ ਮਿਲੂਗੀ, ਸਾਹੀਵਾਲ ਸਾਹੀਵਾਲ ਨਾਲ ਤੋਕੜ ਮਿਲੂਗੀ, ਗੱਭਣੀ ਮਿਲੂਗੀ। ਅੱਛਾ। ਹਰ ਇੱਕ ਵੈਰਾਈਟੀ ਹੈਗੀ ਆ।
ਸਾਰਾ ਕੁਝ ਹੈਗਾ ਅੱਜ ਕੇ। ਤੇ ਆਹ ਝੋਟੀ ਸੱਜਰ ਸੂਈ ਜੇ?
ਇਹ ਸੱਜਰ ਸੂਈ ਨੂੰ ਤੀਜਾ ਚੌਥਾ ਦਿਨ ਹੋ ਗਿਆ ਸੂਈ ਨੂੰ।
ਅੱਛਾ ਜੀ। ਥੱਲਿਓਂ ਚੰਗੀ ਬਣ ਗਈ ਆ। ਕਿੰਨੇ ਕੁ ਦੁੱਧ ਵਾਲੀ ਆ ਇਹ?
ਇਹ ਦੁੱਧ ਭਾਈ ਇਹ ਹੁਣ ਸਟਾਰਟਿੰਗ 9 ਕਿਲੋ ਬੋਲਾ ਹੋਊਗਾ।
ਅੱਛਾ।
ਆਪਾਂ 8 ਕਿਲੋ ਕਰਕੇ ਦਵਾਂਗੇ।
ਤੇ ਕਿੰਨਾ ਕੁ ਕਰੀ ਜਾਊਗੀ ਦੁੱਧ ਤੇ?
ਦੁੱਧ ਭਾਈ ਸੇਵਾ ਨਾਲ ਹੁੰਦਾ, ਤੁਹਾਨੂੰ ਪਤਾ। ਹਾਂਜੀ। ਜੇ ਆਪਾਂ ਜਾ ਕੇ ਚੋਕਰ ਪਾ ਦਾਂਗੇ ਆਟਾ ਤੇ ਫਿਰ ਭਾਵੇਂ 6 ਕਿਲੋ ਚੋਈ ਹੋਵੇ ਕੋਲ। ਅੱਛਾ। ਜੇ ਆਪਾਂ ਵੰਡ ਵੁੰਡ ਚੰਗਾ ਖਲ ਪਾਵਾਂਗੇ ਤੇ ਭਾਵੇਂ ਇਹਨੂੰ ਤੇਰੇ ਕੋਲ 14 ਕਿਲੋ ਚੱਲ ਜੂਗੀ ਇਹ। ਅੱਛਾ। 12-13 ਕਿਲੋ ਭਾਈ ਝੋਟੀ ਤੋਂ ਆਰਾਮ ਦੁੱਧ ਚਵਾਈ ਜਾਊਗੀ ਲੀਟਰ ਵਾਲਾ।
ਠੀਕ ਹੈ ਜੀ।
ਹਾਂ।
ਚਲੋ ਫਿਰ ਖੋਲੋ ਹਾਂ, ਤੋਰ ਦਈਏ। ਬਾਕੀ ਚੰਗੀ ਰਾਜੀ ਆ, ਸਾਂਭੀ ਸੁੰਭੀ ਝੋਟੀ ਆ ਜਿਹੜੀ ਪੂਰੀ।
ਇਹ ਉਹ ਚੀਜ਼ਾਂ ਨਹੀਂ ਹੈਗੀਆਂ ਭਾਜੀ, ਆਹ ਵੇਖੋ, ਇੱਧਰ ਦੇਖੋ।
ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਵਾ।
ਮੈਂ ਨਾ ਵੇਖੋ ਭਾਵੇਂ ਇੱਧਰ, ਇੱਧਰ ਵੇਖੋ, ਇੱਧਰ ਆਓ ਤੁਸੀਂ ਵੇਖੋ। ਆਹ ਚੀਜ਼ਾਂ ਸੋਨੂ ਦੇ ਅੱਡੇ ਤੋਂ ਮਿਲਣੀਆਂ ਜੇ ਬਸ।
ਠੀਕ ਆ।
ਇੱਥੇ ਖਲਾ ਕੇ ਚੋਈਏ।
ਅੱਛਾ।
ਆਹ ਚੀਜ਼ਾਂ ਨਹੀਂ ਲੱਭਣੀਆਂ ਕਿਤੇ ਵੀ।
ਤੇ ਆਹ ਥਣ ਇਹਦੇ ਦੇਖ ਸਕਦੇ।
ਜਿੱਥੋਂ ਮਰਜ਼ੀ ਫੇਰੋ ਭਾਵੇਂ।
ਅੱਛਾ।
ਆਹ ਚੀਜ਼ਾਂ ਇੱਥੋਂ ਮਿਲਣੀਆਂ ਜੀ।
ਚਲੋ ਲੈ ਜਾਓ ਫਿਰ।
ਹੈ ਨਹੀਂ।
ਬਾਕੀ ਸੋਹਣੀ ਝੋਟੀ ਫੱਬਦੀ ਆ ਤੇ ਥੱਲਿਓਂ ਵੀ ਚੰਗੀ ਆ।
ਆਹ ਵੇਖੋ। ਨਾ ਲਓ।
ਠੀਕ ਹੈ, ਇਸ ਤਰ੍ਹਾਂ ਹੀ ਭਾਵੇਂ ਦੁੱਧ ਚੁੰਗੀ ਜਾਓ।
ਮੈਂ ਨਾ ਕਿਤੇ ਕੱਟੀ ਕਿਤੇ ਲੱਤ ਮਾਰ ਜੇ ਕਿਸੇ ਘਰ ਜਾ ਕੇ ਤੇ।
ਅੱਛਾ।
ਗੱਲ ਹੀ ਕੋਈ ਨਹੀਂ ਤੇ।
ਇਹ ਆ ਵੀ ਇਹੋ ਜਿਹੀ ਝੋਟੀ ਦਾ ਠੰਡੀ ਸੀਲ ਦਾ ਮੁੱਲ ਹੁੰਦਾ ਆ।
ਹਾਂ, ਆਹ ਕੱਟੀ ਮਗਰ ਵੀ ਕੱਟੀ ਜੀ।
ਅੱਛਾ।
ਧਾਰਾਂ ਮਾਰ ਦੀ ਕਰਦੇ ਆ। ਇਹ ਆ ਕੱਟੀ ਉਦਾਂ ਮਿਲਦੀ, ਕੱਟੀ ਦੀ ਮਿਲਦੀ ਨਹੀਂ ਸ਼ਾਇਦ।
ਅੱਛਾ, ਕੱਟੀ ਨਾਲ ਵੀ ਪੂਰਾ ਡਿੰਗ ਡਿੰਗ ਕੇ ਮਿਲੂਗੀ।
ਲੁੱਡੀਆਂ ਪਾਉਂਦੀ ਝੋਟੀ ਦੇ।
ਆ ਪਸਮ ਗਈ ਆ ਜਿਹੜੀ। ਤੇ ਆ ਦੇਖ ਸਕਦੇ ਥਣ ਜਿਹੜਾ ਪਸਮਾ ਕੇ ਜਿਹੜਾ ਵਾ ਹੋਰ ਵਧੀਆ ਕਰ ਜਾਂਦੀ ਆ।
ਐਨੂੰ ਕਰ ਲਈ, ਲੱਤਾਂ ਫੜ ਚੁੱਕਣ ਵਾਲੀ ਆ। ਅੱਛਾ। ਫੜ ਜੋ ਥਣ ਫੜ।
ਅੱਛਾ, ਭਾਵੇਂ ਦੋ ਦੋ ਜਣੇ ਬਹਿ ਕੇ ਚੋ ਲਓ।
ਵੇਖੋ।
ਠੀਕ ਹੈ।
ਉਧਰ ਮੰਨਦੇ ਜੀ, ਛੱਡ ਦੇ।
ਦੋ ਜਣੇ ਬਹਿ ਕੇ ਭਾਵੇਂ।
ਦੇਖੋ, ਇਹ ਕਿਤੇ ਉਹ ਗੱਲਾਂ ਥੋੜਾ ਵੀਰ ਜੀ ਆ ਕੇ ਇੱਥੇ। ਅੱਛਾ। ਕੱਟੀ ਆ ਤੇ ਦੇਖੋ।
ਠੀਕ ਆ।
ਮੰਨਦੇ ਜੀ, ਲੱਤ ਵੇਖੋ ਕਰਦੀ, ਇੱਧਰ ਲਿਆਓ।
ਥੱਲੇ ਉਧਰ ਲੱਤ
ਲੋਕੀ ਸਿੱਧੇ ਬੰਨੇ ਬਹਿ ਜਾਂਦੇ, ਪੁੱਠੇ ਬੰਨੇ ਚਵਾਈ ਕਰਾ ਦਿੰਦੇ ਅੱਜ।
ਅੱਛਾ।
ਹੈ ਜੀ ਗੱਲ ਨਹੀਂ।
ਠੀਕ ਹੈ।
ਆ ਵੇਖੋ।
ਜਿੱਧਰ ਮਰਜ਼ੀ ਪਈ ਜਾਓ, ਕੋਈ ਗੱਲ ਨਹੀਂ।
ਪਿੱਛੇ ਕਰ, ਪਿੱਛੇ ਕਰ। ਵੇਖੋ।
ਠੀਕ ਹੈ।
ਨਾ ਬੋਲੀ ਜੇ।
ਇਹ ਆ ਵੀ ਜਿਹਨੇ ਘਰੇ ਰੱਖਣੀ ਆ, ਉਹਦੇ ਲਈ ਚੰਗੀ ਆ, ਜਿਹਨੇ ਘਰ ਚੋਣੀ ਆ। ਠੰਡੀ ਸੀਲ ਆ, ਭਾਵੇਂ ਕੋਈ ਨਿਆਣਾ ਲਈ ਫਿਰੇ, ਭਾਵੇਂ ਕੋਈ ਸਿਆਣਾ ਲਈ ਫਿਰੇ ਇਹਨੂੰ। ਬਾਕੀ ਮਗਰ ਵੀ ਕੱਟੀ ਆ।
ਬੱਚੀ ਦੇ ਬੜਾ ਮੈਂ ਵੀ ਕਿਤੇ ਡੰਗਰ ਚੋਏ। ਮੁੰਡਿਆਂ ਨੇ ਆਪਣਾ।
ਭਾਵੇਂ ਰਮਾਨ ਨਾਲ ਫੱਟੀ ਰੱਖ ਕੇ, ਪੀੜ੍ਹੀ ਰੱਖ ਕੇ, ਜਿਸ ਤਰ੍ਹਾਂ ਮਰਜ਼ੀ ਚੋਵੋ। ਬਾਕੀ ਜਿੱਥੇ ਖਲੋ ਜਾਂਦੀ, ਉੱਥੇ ਖਲੋ ਜਾਂਦੀ।
ਵੀਰ ਜੀ, ਇਹ ਕੱਟੀ ਉਦਾਂ ਦੀ ਥੋੜਾ ਹੈਗੀ ਜੇ। ਕੱਟੀ ਉਦਾਂ ਦੀ ਝੋਟੀ ਕਿਤੇ ਕੱਟੀ ਆ ਤੇ।
ਕੁਛ ਬੱਚੇ ਜੋਗਾ ਵੀ ਛੱਡ ਦਿਓ ਵੀਰ ਜੀ।
ਭਾਈ ਦੁੱਧ ਬੜਾ ਝੋਟੀ ਕੋਲ।
ਅੱਛਾ।
ਕਰਮ ਵਾਲੀ ਕੋ ਡੱਕੇ ਲਾਈ ਦੁੱਧ, ਦੁੱਧ ਜਾਊ 14 ਕਿਲੋ ਝੋਟੀ।
ਦੁੱਧ ਤੇ ਚਲੋ ਅਜੇ ਜਾਣੀ ਆ।
ਹਾਂ, ਹੈ ਮੈਂ ਜਾਊ ਚੌਂ ਦਿਨਾਂ ਚ ਮੰਨ ਲਓ ਕਿ ਤੋਕੜ ਹੋ ਗਈ ਏ। ਛੱਡ ਦਈਏ ਬੱਚੇ ਨੂੰ?
ਛੱਡ ਦਿਓ ਬੱਚੇ ਨੂੰ।
ਛੱਡ ਦੇ ਬੱਚਾ। ਆ ਵੇਖ ਲਓ ਵੀਰ ਜੀ, ਪਸਮੀ ਝੋਟੀ ਤੇ ਲਿਆਓ ਕੈਮਰਾ। ਝੋਟੀ ਉਦਾਂ ਪਸਮੀ ਜੇ ਵੇਖ ਲਓ।
ਠੀਕ ਹੈ ਜੀ।
ਦੁੱਧ ਵੀਰ ਜੀ ਮੇਰੇ ਕੋਲ ਕੋਈ 9 ਕਿਲੋ ਦੀ, 8 ਕਿਲੋ ਦੀ ਗਰੰਟੀ ਦਵਾਂਗੇ।
ਤੇ ਇਹ ਆ ਵੀ ਦੁੱਧ ਤੇ ਆ ਜਾਊਗੀ ਹਨਾ ਝੋਟੀ ਹੱਲੇ?
ਭਾਈ ਇਹ ਮੈਲੇ ਆਉਣੀ ਹੈ, ਚੌਥਾ ਪੰਜਵਾਂ ਦਿਨ ਸੂਈ ਨੂੰ ਆ ਜੇ।
ਹਾਂਜੀ।
ਆ ਵੇਖ ਲਓ ਨਿਚੜ ਗਈ ਹੈ ਨਾ, ਵੇਖ ਲਓ ਨਿਚੜੀ ਥੱਲੇ ਵੇਖ ਲਓ।
ਆ ਥੋੜਾ ਬਹੁਤਾ ਦੁੱਧ ਵੇਖ ਲਓ ਥੱਲੇ ਕਿੰਨਾ ਜੀ। ਰਹਿ ਗਿਆ ਹੁਣ ਬਸ। ਕਿੰਨਾ ਫਿਰ ਰੱਖੀਏ ਇਹਦਾ ਮੁੱਲ?
ਇਹ ਹਾਂ ਨਾ ਵੀਰ ਜੀ 86,000 ਦੀ ਝੋਟੀ ਦੇਣੀ ਹੈ।
86,000 ਦੀ?
ਹਾਂ।
ਚਲੋ ਬਾਕੀ ਥੋੜੀ ਬਹੁਤੀ ਛੋਟ ਛਾਟ ਮੌਕੇ ਤੇ।
ਪੂਰੇ 85 ਦੇਵਾਂਗੇ ਭਾਜੀ।
ਅੱਛਾ।
ਮੇਰੇ ਕੋਲ ਦੋ ਡੰਗ ਚਵਾਈ ਕਰੇ, ਤਿੰਨ ਡੰਗ ਕਰੇ, 8 ਕਿਲੋ ਲੀਟਰ ਮਾਰ ਮਾਰ ਜਿੱਦਾਂ ਮਰਜ਼ੀ ਮਿੰਦਾ ਬੋਲਾ ਹੋਵੇ ਝੋਟੀ।
ਕਿੰਨਾ ਕਰੀ ਜਾਊਗੀ ਦੁੱਧ ਦੇ?
ਦੁੱਧ ਭਾਈ 13-14 ਕਿਲੋ ਝੋਟੀ ਜਾਊਗੀ।
ਠੀਕ ਹੈ ਜੀ।
ਹਾਂ, ਉਹ ਪਾ ਦੇ ਨੀਚੇ।
ਤੇ ਹੁਣ ਆ ਜਿਹੜੀ ਮੱਝ ਜੇ?
ਇੱਕ ਦੁੱਧ 10 ਕਿਲੋ ਬੋਲਾ ਆਊਗਾ।
ਅੱਛਾ, ਇਹਦਾ ਬੱਚਾ ਹੈਗਾ?
ਆਪਾਂ 9 ਕਿਲੋ ਕਰਕੇ ਦਵਾਂਗੇ, ਪਰਸੋਂ ਸੂਈ ਜੇ।
ਅੱਛਾ, ਇਹ ਪਰਸੋਂ ਦੀ ਸੂਈ ਆ।
ਹਾਂ।
ਪੂਰੀ ਵੱਡੀ ਮੱਝ ਆ।
ਕੱਟੀ ਜੇ ਮਗਰ।
ਅੱਛਾ, ਇਹਦੇ ਮਗਰ ਵੀ ਕੱਟੀ ਆ।
ਹਾਂ।
ਤੋਰ ਦੋ ਫਿਰ। ਇਹ ਉਤਰਾ ਕਿੰਨਾ ਦੁੱਧ ਕਰੀ ਜਾਊਗੀ?
ਇਹ ਭਾਈ ਉਹਨਾਂ 15-16 ਕਿਲੋ ਦੁੱਧ ਚੋਇਆ ਝੋਟੀ ਨੂੰ। ਅੱਛਾ। ਐਵੇਂ 18 ਕਿਲੋ ਕਹਿ ਦਈਏ, 17 ਕਿਲੋ ਕਹਿ ਦਈਏ, ਸਾਰਾ ਡੋਲ ਚੱਕਣਾ ਬਾਹਰ ਹੋਰ।
ਬਾਕੀ ਪੂਰੀ ਵੱਡੀਆਂ ਮੱਝਾਂ ਜਾਂ ਕੱਦ ਕਾਠ ਬੇਲ ਦੀ ਚੰਗੀ ਆ, ਬਿਲਕੁਲ ਤਾਜ਼ਾ ਹੀ ਬੱਚਾ ਜਿਹੜਾ ਇਹਦੇ ਮਗਰ।
ਭਾਈ ਇਹ। ਆਇਆ, ਆਇਆ।
ਬਾਕੀ ਆ ਪਿੱਠ ਇੱਕ ਵਾਰੀ ਦੇਖ।
ਇਹ ਵੀ ਮਿਲੂਗੀ ਇੱਥੇ ਇਦਾਂ ਹੀ।
ਅੱਛਾ।
ਇਦਾਂ ਹੀ ਮਿਲੂਗੀ।
ਇਹਦਾ ਦੇਖ ਸਕਦੇ ਜੀ ਲਾਗੇ ਤੋਂ।
ਬਾਕੀ ਚੰਗੇ ਪਿੱਠ ਪੁੜੀ ਦੀ, ਮਤਲਬ ਕੱਦ ਕਾਠ ਪੱਖੋਂ ਜਿਹੜੀ ਵਾ ਸਾਰੀਆਂ ਤੋਂ ਹੀ ਉੱਚੀ ਆ।
ਛਾਤੀ ਤੇ ਵੱਜਣ ਡਈ ਏ।
ਠੀਕ।
ਦੁੱਧ ਭਾਈ ਜਿੱਦਣ ਮੈਲੇ ਆ ਗਈ ਨਾ ਝੋਟੀ ਏ, ਹਾਂਜੀ। 16 ਕਿਲੋ ਆ ਜੂਗੀ, 16 ਕਿਲੋ ਤੱਕ ਜਾਊਗੀ।
ਤੇ ਆਹ ਕੱਟੀ ਜਿਹੜੀ ਇਹਦੇ ਮਗਰ।
ਆਹ ਕੱਟੀ ਜੇ।
ਬਿਲਕੁਲ ਕੂਲਾ ਹੀ ਬੱਚਾ ਆ ਜਿਹੜਾ, ਆਹ ਦੇਖ ਸਕਦੇ ਜੀ। ਤੇ ਥਣ ਤੁਹਾਨੂੰ ਇਹਦੇ ਵੀ ਹੁਣੇ ਲਾਗੇ ਤੋਂ ਦਿਖਾ ਦਿੰਦੇ ਹਾਂ।
ਭਾਈ ਗੇਰ ਖੇਡਦੀ ਫਿਰਦੇ ਥਣ ਲੱਗਾ ਵੇਖੋ।
ਆਹ ਦੇਖ ਸਕਦੇ, ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ।
ਮੈਂ ਬਾਜ ਤੋਂ ਮੁੱਠੀਆਂ ਪੈ ਗਈਆਂ, ਪਾਦੇ ਬਾਜ ਤੋਂ।
ਤੇ ਆਹ ਦੇਖ ਸਕਦੇ, ਇੱਕ ਵਾਰੀ ਕਰਿਓ ਵੀਰ ਜੀ ਇੱਧਰ ਨੂੰ।
ਚੱਲ ਚੱਲ।
ਤੇ ਆਹ ਹਵਾਨਾ ਇਹਦਾ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ। ਇਹਦਾ ਮੁੱਲ ਫਿਰ?
ਇਹਦਾ ਭਾਈ 1.20 ਮੁੱਲ ਜੇ ਦਾ।
ਅੱਛਾ।
1,20,000 ਦਾ।
1 ਲੱਖ ਤੇ 20। ਯੈਸ ਨੋ ਕਿੰਨੇ ਦੀ ਕਰਨੀ ਜੀ?
ਯੈਸ ਨੋ ਹਾਂ ਜੀ, ਪਹੁੰਚ 1.15 ਦੀ ਕਰ ਦਾਂਗੇ, ਜਿੱਥੇ ਵੀ ਜਾਊਗੀ।
ਅੱਛਾ।
ਜਿੱਥੇ ਜਾਵੇ, ਭਾਵੇਂ 200 ਕਿਲੋਮੀਟਰ ਤੱਕ ਜਾਵੇ, ਭਾਵੇਂ ਜਾਵੇ 300 ਕਿਲੋਮੀਟਰ ਤੱਕ।
ਪੰਜਾਬ ਦੇ ਵਿੱਚ।
ਪੰਜਾਬ ਜੀ, ਹੋਰ ਪੰਜਾਬ ਦੇ ਬਾਹਰ ਕਿਤੇ।
ਠੀਕ ਹੈ, ਪੰਜਾਬ ਦੇ ਵਿੱਚ ਇਹਦੀ 1 ਲੱਖ ਤੇ 15,000 ਦੇ ਵਿੱਚ।
15,000 ਪਹੁੰਚ, ਭਾਵੇਂ ਗੱਡੀ ਦਾ ਕਿਰਾਇਆ ਲੱਗੇ, ਭਾਵੇਂ ਗੱਡੀ ਦਾ ਕਿਰਾਇਆ ਲੱਗੇ 7000 ਤੇ ਭਾਵੇਂ ਲੱਗੇ 10,000।
ਅੱਛਾ।
ਸਾਡੀ ਪਹੁੰਚ ਹੋਊਗੀ ਚਾਹੀਦੀ।
ਠੀਕ ਹੈ ਜੀ।
1 ਲੱਖ 15 ਚ।
ਠੀਕ ਹੈ ਜੀ।
ਭਾਵੇਂ ਲੱਗੇ 4000 ਤੇ ਭਾਵੇਂ ਲੱਗੇ 5000।
ਬਾਕੀ ਕੋਈ ਫੋਨ ਲਾਵੇ ਤੇ ਆਪੇ ਹੋ ਜਾਊ ਮੌਕੇ ਤੇ ਫਿਰ। ਤੇ ਆਹ ਜਿਹੜੀ ਗਾਂ ਜੇ ਹੁਣ?
ਇਹ ਗਾਂ ਪਹਿਲਣ ਵੱਛੀ, ਵੱਛਾ ਲਿਆ ਦਾ ਫਿਰ।
ਅੱਛਾ।
ਬੱਚਾ ਕੱਟੀ ਬੰਨ੍ਹ ਵੀ ਲੋ।
ਅੱਛਾ ਜੀ।
ਬੱਚਾ ਤਾਂ ਭਾਈ ਮੈਂ ਦੱਸਣ ਲੱਗਿਆ, ਪਰ ਕੋਈ ਆਖੇ ਨਾ ਵੀਰੇ ਗਰਮ ਆ। ਅੱਛਾ। ਦੁੱਧ ਕੋਈ 6 ਕਿਲੋ ਦਾ, 5 ਕਿਲੋ ਦੀ ਗਰੰਟੀ ਲੀਟਰ ਮਾਰ ਕੇ।
ਅੱਛਾ।
ਚਵਾ ਸਮਾ ਕੇ ਕਿਤੇ ਭੂਰ ਨਹੀਂ, ਕਿਤੇ ਛੱਟਾ ਨਹੀਂ ਦੀ।
ਇਹ ਆ ਵੀ ਜਿਹਨੇ ਚਾਹ ਪਾਣੀ ਲਈ ਖੜਨੀ ਉਹਦੇ ਲਈ ਆ ਇਹ।
ਚਾਹ ਪਾਣੀ ਪੀਵੇ ਕੋਈ, ਦੁੱਧ ਵੀ ਘਰੇ ਪੀਵੇ ਜਿੰਨਾ ਮਰਜ਼ੀ। ਧੱਕ ਥੋੜੀ ਗਾਂਹ ਰੱਖ ਜਰੇ ਜੀ।
ਹੈਗੀ ਚਲੋ ਨਿੱਗਰ ਆ। ਚਲੋ ਬੰਨੋ ਵੀਰ ਜੀ ਫਿਰ ਇਹਨੂੰ।
ਫੜ ਬੰਨ, ਆ ਵੇਖੋ ਵੀਰ ਜੀ, ਥਣ ਵੇਖੋ ਕਿੱਡਾ ਬਣਾਇਆ। ਧੱਕ ਆ ਫੜੀ ਬੱਚਾ, ਧੱਕ ਵੇ ਗਾਂਹ ਥੋੜੀ ਰੱਖਦੀ। ਇਹ ਨਾ ਮੈਂ ਤਾਂ ਮੈਂ ਚੈੱਕ ਕਰਾਉਣ ਲੱਗਾ, ਮੈਂ ਕਿਹਾ ਵੀਰ ਕੋਈ ਕਹਵੇ ਨਾ ਗਰਮ ਆ ਠੰਡੀ ਆ।
ਹਾਂਜੀ, ਹਾਂਜੀ।
ਐਨ ਠੰਡੀ ਪੂਰੀ ਵੈੜ ਜੇ। ਆ ਵੇਖ ਲਓ।
ਇਹ ਆ ਵੀ ਚਲੋ ਜਿਹਨੇ ਘਰ ਵਰਤਣਾ।
ਭਾਜੀ ਘਰ ਵਧੀਆ ਚੋਣ ਲਈ, ਚਾਹ ਪਾਣੀ ਪੀਣ ਲਈ ਵਧੀਆ।
ਇਹਨਾਂ ਗਾਵਾਂ ਦਾ ਦੁੱਧ ਵੀ ਚਲੋ ਸੰਘਣਾ ਹੁੰਦਾ ਵਾ।
ਹਾਂ, ਆਹੋ। ਚਵਾ ਕਰਾ ਦਈਏ।
ਦਿਖਾ ਦਿਓ, ਦਿਖਾ ਦਿਓ। ਬਾਕੀ ਹੈਗੀ ਸੀਲ ਸਲਾਗ ਆ ਜਿਹੜੀ।
ਹਾਂਜੀ।
ਦੂਸਰੇ ਦੋ ਥਣਾਂ ਦਾ ਵੀ ਚਵਾ ਦੇਖ ਸਕਦੇ ਜੀ।
ਔਰ ਚਵਾਈ ਪੂਰੀ ਬਣਦੀ ਹੈ।
ਠੀਕ ਹੈ ਜੀ।
ਠੀਕ ਜੇ।
ਗਲਿਆ ਫੜ ਮਾਰਦੀ ਇਹ ਨਹੀਂ ਕੋਈ ਉਦਾਂ ਦੀ ਹੈ, ਠੰਡੀ ਧੀਰੀ ਹੈ।
ਤੋਰ ਦੋ ਫਿਰ ਇਹਨਾਂ ਨੂੰ। ਨਹੀਂ ਵੀ ਇਹੋ ਜਿਹੀਆਂ ਗਾਵਾਂ ਚਲੋ ਦੁੱਧ ਭਾਵੇਂ 5-6 ਕਿਲੋ ਦਿੰਦੀਆਂ ਵਾ, ਪਰ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੁੰਦਾ ਵਾ।
ਭਾਜੀ, ਦੁੱਧ ਦਾ ਸੰਘਣਾ ਕੋਈ ਹਿਸਾਬ ਨਹੀਂ ਹੈ। ਬੱਚੇ ਦਾ ਬੜਾ ਕਰਦੀ ਹੈ। ਆਹੋ, ਬੱਚੇ ਦਾ ਬੜਾ ਕਰਦੀ ਹੁੰਦੀ ਵੀ। ਆਹੋ।
ਇੱਧਰ ਨੂੰ ਕਰਿਆ ਥੋੜਾ, ਹਵਾਨਾ ਦਿਖਾ ਦਈਏ ਇਹਦਾ। ਤੇ ਕਿੰਨਾ ਫਿਰ ਰੱਖੀ ਇਹਦਾ ਮੁੱਲ?
ਇਹ ਵੀਰ ਜੀ ਹਾਂ ਨਾ ਆਪਾਂ 13,500 ਦੀ ਦੇਣੀ। ਅੱਛਾ। ਸਿਰਫ 500 ਛੋਟ, 13,000 ਦੀ ਦਵਾਂਗਾ। ਮੇਰੇ ਘਰ 6 ਕਿਲੋ ਨਹੀਂ, 5.5 ਕਿਲੋ ਦੁੱਧ ਲੀਟਰ ਮਾਰ ਮਾਰ ਮਿਣ ਮਿਣ ਖੜੇ ਹੋਈ। ਅੱਛਾ। ਬੱਚਾ ਮਗਰ, ਸੂਈ ਨੂੰ ਮਹੀਨਾ ਡੇਢ ਮਹੀਨਾ ਹੋ ਗਿਆ ਜੀ।
ਠੀਕ ਹੈ ਜੀ।
ਹਾਂ।
ਤੇ ਆਹ ਜਿਹੜੀ ਗਾਂ ਤੋਕੜ ਗੱਭਣ ਜੇ?
ਨਹੀਂ ਨਹੀਂ, ਇਹ ਨਹੀਂ ਬਣੀ ਹੈਗੀ, ਡੇਢ ਕੁ ਮਹੀਨਾ, ਚੈੱਕ ਨਹੀਂ ਹੋਈ।
ਅੱਛਾ, ਚੈੱਕ ਪਾਸ ਨਹੀਂ ਆ।
ਹਾਂ।
ਦੁੱਧ ਕਿੰਨਾ?
ਦੁੱਧ ਕੋਲ 8 ਕਿਲੋ ਕੰਡੇ ਵਾਲਾ, ਮਿਣ ਕੇ ਦੋ ਡੰਗ ਖੜੇ ਸਾਡੇ ਕੋਲ। ਅੱਛਾ। ਕੋਈ ਵੰਗਾ ਨਹੀਂ, ਕੁਛ ਨਹੀਂ, ਥੱਲੇ ਬਹਿਣਾ ਬਸ ਏਦਾਂ ਹੀ।
ਠੀਕ ਹੈ। ਬਾਕੀ ਪਸਮਾ ਕੇ ਨੇ ਥਣ ਪ੍ਰੋਪਰ ਹੱਥ ਵਾਲਾ ਕੱਢ ਲੈਣਾ ਵਾ। ਤੋਰ ਦੋ ਫਿਰ।
ਇਹ ਮੇਰਾ ਵੀਰ ਵਿਕੀ ਵਿਕੀ, ਨਾ ਵਿਕੀ ਨਾ, ਆਪਾਂ ਇੱਕ ਅੱਧਾ ਡੰਗਰ ਘਰੇ ਵੀ ਚੋਣ ਲਈ ਰੱਖਣਾ ਵਾ।
ਠੀਕ ਹੈ।
ਦੁੱਧ ਨੇ ਭਾਈ 10 ਕਿਲੋ ਦਾ ਨਹੀਂ ਮਾਰ।
ਚਲੋ ਬੰਦ ਵੀਰ ਜੀ ਫਿਰ।
ਹਵਾਨੇ ਦੇ ਨਾੜਾਂ ਵੇਖੋ, ਪੂਰੀ ਜਾਲ ਹੀ ਵਿਛਿਆ ਜੇ।
ਇਹ ਆ ਵੀ ਗਾਂ ਦੁੱਧ ਵਾਲੀ ਆ ਉਤਰਾ, ਪਰ ਸਾਂਭੀ ਨਹੀਂ ਕਿਸੇ ਨੇ ਜਿਹੋ ਜਿਹੀ ਗਾਂ ਨੂੰ।
ਸਾਂਭੀ ਗਈ ਨਾ। ਹਾਂਜੀ। ਦੁੱਧ ਹੁਣ ਵੀ 13, 12, 13 ਕਿਲੋ ਲੀਟਰ ਚ ਹੋਣਾ ਗਾਂ ਦੁੱਧ।
ਸਾਂਭਣ ਵਾਲਾ ਕੋਈ ਲੈ ਜਾਊਗਾ ਤੇ
ਜੇ ਨਾ ਵਿਕੀ ਫਿਰ ਮੈਂ ਸਿੱਧਾ ਵੀਡੀਓ ਤੁਹਾਨੂੰ ਚਵਾਵਾਂਗੇ, 2-4 ਦਿਨ ਸਾਂਭ ਕੇ ਇਹਨੂੰ। ਅੱਛਾ। ਦੁੱਧ 13-14 ਕਿਲੋ ਬਣਾ ਕੇ ਦਵਾਂਗੇ।
ਤੇ ਇਹਦਾ ਮੁੱਲ?
ਇਹ ਭਾਜੀ ਜਿਹੜੀ ਆਪਾਂ ਹਾਂ ਨਾ ਜਿਹੜੀ ਮੁੱਲ ਕਰੀਏ 20,000, 22,000। ਅੱਛਾ। ਇਹ ਹਾਂ ਨਾ 17,000 ਦੀ ਆਪਾਂ ਦੇਣੀ ਹੈ। ਅੱਛਾ। ਜਿਹ ਚੋਂ ਬਸ ਛੋਟ ਵਾਲਾ ਕੰਮ ਹੋਣਾ 500 ਰੁਪਈਆ।
ਠੀਕ ਹੈ ਜੀ।
ਹਾਂ।
ਠੀਕ ਹੈ, ਤੇ ਆਹ ਜਿਹੜੀ ਮੱਝ ਆ ਗਈ ਜੀ ਹੁਣ?
ਹਾਂਜੀ, ਥੋੜਾ ਇੱਕ ਮਿੰਟ। ਹਾਂਜੀ।
ਕਿੰਨਾ ਜੀ ਇਹਦੇ ਕੋਲ ਦੁੱਧ?
ਭਾਜੀ, 5 ਕਿਲੋ, ਆਪਾਂ ਵੱਧ ਨਹੀਂ ਕਹਿਣਾ, 5 ਕਿਲੋ ਲੀਟਰ ਦਾ ਦੁੱਧ ਹੋਊਗਾ ਜੀ। ਅੱਛਾ। ਹੋਊਗਾ 6, ਪਰ ਆਪਾਂ 5 ਹੀ ਕਹਿ ਕੇ ਦੇਣੀ ਆ।
ਠੀਕ ਹੈ ਜੀ।
ਉਲਾਂਭਾ ਨਹੀਂ ਕਿਸੇ ਕੋਲ ਲੈਣਾ ਕੱਲ੍ਹ ਨੂੰ ਮੇਰਾ ਵੀਰ। ਅੱਛਾ। ਸਾਡੇ ਘਰ ਭਾੜੇ ਦੀ ਮਿਲਦੀ ਕਿਸੇ ਕੋਲ ਭਾਈ, ਟੀਕਾ ਲਵਾ ਦੀ ਜਾ ਕੇ। ਅੱਛਾ। ਆਹੋ। ਆ ਤੁਹਾਨੂੰ ਮਾੜੀ ਧਾਰਾਂ ਮਰਾਉਣੀਆਂ ਜੀ, ਮਰਾ ਦਿੰਦੇ ਆ।
ਇਹਦੇ ਥੱਲੇ ਵੀ ਬਹਿ ਕੇ ਕਹਿੰਦੇ ਦਿਖਾ ਦਿਆਂਗੇ। 5 ਲੀਟਰ ਹੁਣ ਦੁੱਧ ਜਿਹੜਾ ਕਹਿੰਦੇ ਵੀ ਹੈਗਾ।
ਲਿਆ ਵੇ।
ਆ ਇੰਨੀ ਕੁ ਫੀਡ ਪਾ ਲੈਣੀ ਗਾੜੀ।
ਹੈਂ? ਦੂਜਾ ਭਾਈ ਫੀਡ ਪਾ ਲਈ ਬਸ।
ਠੀਕ ਆ।
ਇੱਦਾਂ ਬਹਿ ਜਾਣਾ।
ਤੇ ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ।
ਹਾਂ। ਉਹ ਇੱਧਰ ਫੜਾ, ਕੀ ਗੱਲ ਆ ਬਾਹਰ?
ਤੇ ਵੀਰ ਜੀ, ਇਦਾਂ ਹੀ ਪਸਮ ਦੀ ਆ ਇਹ?
ਇਦਾਂ ਭਾਈ, ਇਦਾਂ ਹੀ।
ਅੱਛਾ।
ਇਦਾਂ ਹੀ। ਉਹਨੇ ਪਸਮ ਪਈ, ਇੱਕ ਮਿੰਟ। ਪਸਮ ਪਈ ਹੈ।
ਦਿਖਾ ਦਿਓ ਚਵਾ ਕੇ, ਪਸਮ ਹੁੰਦਾ ਪਈ ਹੈ ਜਿਹੜੀ। ਧਾਰਾਂ ਹੀ ਦਿਖਾਉਣੀਆਂ ਜਿਹੜੀਆਂ ਦੀਆਂ ਆਪਾਂ ਤੁਹਾਨੂੰ। ਤੇ ਅਗਲੇ ਥਣਾਂ ਦਾ ਵੀ ਦਿਖਾ ਦਿਓ। ਇਹ ਆ ਵੀ ਠੰਡੀ ਸੀਲ ਆ। ਠੀਕ ਹੈ ਜੀ।
ਠੀਕ ਆ, ਹੁਣ ਪਸਮੀ ਹੈ।
ਇਹ ਵੀ ਚੋਈ ਚੱਲੀ ਹੈ ਜਿਹੜੀ ਕਹਿੰਦੇ ਵੀ। ਬਾਕੀ ਆ ਦੇਖ ਸਕਦੇ, ਗਾੜੀ ਪਹਾੜਾ ਪਾ ਲੈਣਾ ਵਾ। ਤੇ ਇਸ ਤਰ੍ਹਾਂ ਹੀ ਆ। ਇਹ ਆ ਵੀ ਚਲੋ ਕਿਸੇ ਵੀਰ ਨੇ ਜਿਹਨੇ ਮੱਝ ਦਾ ਦੁੱਧ ਘਰੇ ਪੀਣਾ ਵਾ, ਉਹਦੇ ਲਈ ਚੰਗੀ ਹੈ।
ਅਸੀਂ ਵੀਰ ਜੀ ਦੁੱਧ ਵੱਧ ਨਹੀਂ ਆਂਦੇ, 5 ਕਿਲੋ ਦੁੱਧ ਦੀ ਆਪਾਂ ਗਰੰਟੀ ਦੇਵਾਂਗੇ।
ਠੀਕ ਹੈ।
ਕਿਸੇ ਦੇ ਘਰ ਜਾ ਕੇ ਦਿਹਾੜੀ ਟੀਕਾ ਭਾਈ ਲਵਾ ਦਈਏ।
ਠੀਕ ਹੈ।
ਮੁੜ ਕੇ ਕਿਸੇ ਨੂੰ ਮਾੜਾ ਚੰਗਾ ਕਹਿਣਾ ਮਾੜੀ ਗੱਲ ਆ।
ਹਾਂਜੀ, ਹਾਂਜੀ।
ਲੈ। ਇਦਾਂ ਧਾਰ ਹੀ ਲੈਣੀ ਵੀਰ ਜੀ ਮੇਰੇ ਕੋਲ।
ਠੀਕ ਹੈ ਜੀ। ਉਧਰੋਂ ਮੱਝ ਥੋੜਾ ਧੱਕਾ ਮਾਰਦੀ ਆ।
ਵੀਰ ਜੀ, ਆਪਾਂ ਵੱਧ ਦੁੱਧ ਵੱਧ ਹੋਊਗਾ। ਹਾਂਜੀ। 6 ਕਿਲੋ, ਪਰ ਆਪਾਂ 5 ਕਿਲੋ ਗਰੰਟੀ ਦੇਵਾਂਗੇ।
ਤੇ ਇਹਦਾ ਮੁੱਲ ਫਿਰ?
ਇਹ ਭਾਈ ਹਾਂ ਨਾ 46,000 ਦੀ ਦੇਵਾਂਗੇ।
46,000 ਦੀ?
ਹਾਂ।
ਕਿ ਹੋਰ ਕਰਨਾ ਮਾਣ?
45,000 ਦੀ ਹਾਂ ਨਾ।
45,000 ਦੀ।
44,000 ਦੀ ਹਾਂ ਨਾ ਹੀ ਦੇਵਾਂਗੇ।
ਅੱਛਾ, 44,000 ਦੀ।
ਹਾਂ।
ਠੀਕ ਹੈ ਜੀ।
ਪਰ ਮੇਰਾ ਵੀਰ ਹੁਣ 100-200 ਛੋਟ ਵਾਲਾ ਕੰਮ ਕਰ ਹੋਣਾ ਜੀ, ਇੱਥੋਂ ਕਿਉਂ ਦੁੱਧ ਹੈ ਭਾਜੀ 6 ਕਿਲੋ ਦੁੱਧ ਐਂਡੀ ਆ।
ਹਾਂਜੀ।
ਇਹ ਚੋ ਕੇ ਵੀ ਸਾਰਾ ਸੂਆ ਕੁੜੇ 35-36 ਹਜ਼ਾਰ ਦੀ ਫੇਰ ਹੈਗੀ ਹੈ।
ਠੀਕ ਹੈ ਜੀ।
ਹਾਏ ਵੇਲੋ ਦੁੱਧ ਥੱਲੇ ਹੈਗਾ ਵੇਲੋ।
ਠੀਕ ਹੈ।
ਹਾਂ।
ਤੇ ਆਹ ਮੱਝ ਨੀਲੀ ਦੀ ਆ ਗਈ ਜਿਹੜੀ?
ਇਹ ਨੀਲੀ ਭਾਈ 9 ਮਹੀਨੇ ਦੀ ਗੱਭਣ ਜੇ।
ਵੱਡੀ ਮੱਝ ਆ।
9 ਮਹੀਨੇ ਮੁੱਕਾ ਚ ਮਤਲਬ 5-7 ਦਿਨ ਰਹਿ ਗਏ, ਵੀਡੀਓ ਸਾਡੇ ਕੋਲ ਬਣੀ ਪਈ ਪ੍ਰੋਪਰ ਡਾਕਟਰ ਦੀ।
ਠੀਕ ਹੈ ਜੀ।
ਹਾਂ।
ਤੋਰ ਦੋ ਫਿਰ ਇਹਨਾਂ ਨੂੰ। ਭਾਰੇ ਪੱਲੇ ਦੀ ਮੱਝ ਆ, ਡੇਅਰੀ ਵਾਲੀ ਮੱਝ ਆ, ਡੇਅਰੀ 'ਚ ਚੋਣ ਵਾਲੀ।
ਵੱਡੀ ਮੱਝ ਭਾਈ, 15-16 ਕਿਲੋ ਦੁੱਧ ਵਾਲੀ ਜੀ।
ਠੀਕ ਹੈ ਜੀ।
ਹਾਂ।
ਬਾਕੀ ਆ ਥੱਲੇ ਝਾਲਰ ਆਪਾਂ ਦੇਖ ਸਕਦੇ ਚੰਗੀ।
ਭਾਜੀ ਪੂਰੀ ਮੱਝ ਬਾਨੀ ਵੇਖੋ ਥੱਲੇ।
ਚੰਗਾ ਹਵਾਨਾ ਭਰੂਗੀ।
ਡਾਕਟਰ ਦੀ ਵੀਡੀਓ ਆਪਾਂ ਪਾ ਦਾਂਗੇ ਬਣਾਈ ਇਹਦੀ।
ਠੀਕ ਹੈ।
ਉਹ ਵੀ ਪਤਾ ਚੈੱਕ ਅੱਜ ਕਰਾਈ ਆ, ਉਹ ਆਪੇ ਆਪਣੀ।
ਹਾਂ।
ਉਹ ਵੇਖ ਲਓ।
ਤੇ ਆ ਬਾਕੀ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਤੇ ਆ ਚਿਹਰਾ ਵੀ ਇੱਕ ਵਾਰੀ ਦੇਖ ਸਕਦੇ ਹਾਂ।
ਚੈੱਕ ਵੀ ਹੋਈ ਅੱਜ, ਆ ਵੇਖੋ।
ਠੀਕ ਹੈ ਜੀ।
ਚੈੱਕ ਕਰਾਤੀ ਆਪਾਂ।
ਠੀਕ ਹੈ। ਤੇ ਇਹਦਾ ਮੁੱਲ ਫਿਰ?
ਇਹ ਭਾਜੀ ਮੁੱਲ ਮੰਗਣ ਨੂੰ ਭਾਵੇਂ ਹੁਣ ਤੇ ਮਾਪਾ ਕਰਾਂਗੇ, ਮੁੱਲ ਭਾਣਾ।
ਉਸ ਤਰ੍ਹਾਂ ਦੁੱਧ ਕਿੰਨਾ ਕੱਢੀ ਜਾਊਗੀ ਇਹ?
ਦੁੱਧ ਭਾਜੀ 15-16 ਕਿਲੋ ਇਹ ਚੋਇਆ ਜੀ। ਅੱਛਾ। ਲੀਟਰ ਵਾਲਾ 15 ਕਿਲੋ ਦੀ ਆਪਾਂ ਗਾਰੰਟੀ ਦਿੰਦੇ ਆ, ਪਰ ਇਹ ਵੀ ਵੰਡ ਵੁੰਡ ਸੇਵਾ ਕਰੂ ਤੇ ਫੇਰ ਹੀ ਆ।
ਹਾਂਜੀ, ਇਹ ਆ ਵੀ ਜੇ ਮਹੀਨਾ ਡੇਢ ਮਹੀਨਾ ਸਾਂਭਣੀ ਪੈਣੀ ਆ।
ਹਾਂ।
ਤੇ ਉਹ ਸਾਂਭ ਛੱਡ ਕੇ
ਮਹੀਨੇ ਦਾ ਭਾਈ ਡੇਢ ਵੀ ਕਰ ਸਕਦੀ ਆ, ਆਪਾਂ 2-4 ਦਿਨ ਵੱਧ ਹੀ ਜਾਂਦੇ ਆ।
ਤੇ ਕਿੰਨਾ ਫਿਰ ਇਹਦਾ ਮੁੱਲ?
ਇਹ ਹਾਂ ਨਾ ਭਾਈ, ਆਪਾਂ ਜਿਹੜੀ ਹਾਂ ਨਾ ਦੇਣੀ ਨਾ, ਹਾਂਜੀ। ਉਹਦਾ ਮੁੱਲ ਭਾਵੇਂ 70 ਕਰ ਲਓ, 75 ਕਰ ਲਓ। ਹਾਂਜੀ। ਇਹ ਹਾਂ ਨਾ 65,000 ਦੀ ਦੇਣੀ ਹੈ।
ਅੱਛਾ, 65,000 ਦੀ।
ਹਾਂ।
ਠੀਕ ਆ। ਤੇ ਬਾਕੀ ਚਲੋ ਥੋੜੀ ਬਹੁਤੀ ਉਨੀ ਇੱਕੀ ਛੋਟ ਛਾਟ ਹੋ ਜਾਊਗੀ ਮੌਕੇ ਤੇ, ਹਨਾ?
200 ਛੋਟ ਵਾਲਾ ਕੰਮ ਹੋਣਾ ਜੀ ਇਹ ਤੋਂ।
ਤੇ ਬਾਕੀ ਇੱਥੇ ਆਓ, ਆਪਣੀਆਂ ਤਸੱਲੀਆਂ ਕਰਕੇ ਵੇਖ ਚਾਖ ਕੇ ਤੇ ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।